ਬਹੁਤ ਹੀ ਗੁਣਕਾਰੀ ਔਲਾ, ਯਾਨੀ ਕਿ ਆਂਵਲਾ, ਇਹ ਵਾਲਾਂ ਲਈ, ਸਕਿਨ ਲਈ, ਪੇਟ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਖਾਣਾ। ਪਰ ਜੇ ਕੱਚਾ ਖਾਈਏ ਤਾਂ ਥੋੜ੍ਹਾ ਔਖਾ ਲੱਗਦਾ, ਤੇ ਇਸ ਲਈ ਆਪਾਂ ਪਾ ਰਹੇ ਹਾਂ ਅਚਾਰ। ਜਿਵੇਂ ਕਹਿੰਦੇ ਆ ਕਿ ਸਿਆਣੇ ਦੇ ਆਖੇ ਦਾ ਤੇ ਔਲੇ ਦੇ ਖਾਧੇ ਦਾ ਬਾਅਦ 'ਚ ਪਤਾ ਲੱਗਦਾ। ਤੇ ਔਲਾ ਖਾਣਾ ਬਹੁਤ ਹੀ ਚੰਗਾ ਸਿਹਤ ਦੇ ਲਈ। ਆਪਾਂ ਇਹ ਅੱਧਾ ਕਿਲੋ ਔਲੇ ਲਏ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਤੇ ਹੁਣ ਆਪਾਂ ਇੱਕ ਪਾਣੀ ਲਿਆ ਹੈਗਾ ਕੜਾਹੀ ਦੇ ਵਿੱਚ, ਲੀਟਰ ਕੁ ਪਾਣੀ ਤੁਸੀਂ ਲੈ ਲੈਣਾ ਤੇ ਇਹਦੇ ਵਿੱਚ ਪਾਉਣਾ ਅੱਧਾ ਚਮਚਾ ਨਮਕ। ਨਮਕ ਪਾਉਣਾ ਜ਼ਰੂਰੀ ਹੁੰਦਾ ਕਿਉਂਕਿ ਇਹਦੇ ਨਾਲ ਜਿਹੜੇ ਔਲੇ ਚੰਗੀ ਤਰ੍ਹਾਂ ਉਬਲ ਜਾਂਦੇ ਹੈਗੇ। ਇਹਨਾਂ ਨੂੰ ਉਬਾਲਣਾ ਹੈਗਾ। ਤੇ ਆਪਾਂ ਬਣਾ ਰਹੇ ਹਾਂ ਜੀ ਔਲੇ ਦਾ ਅਚਾਰ, ਤਾਂ ਕਿ ਇਹਨੂੰ ਡੇਲੀ ਖਾਧਾ ਜਾ ਸਕੇ। ਦੂਜੀ ਚੀਜ਼ ਇਹ ਹੈਗੀ ਆ ਵੀ ਜਿਹੜਾ ਆਪਾਂ ਵੈਸੇ ਕਈ ਤੁਹਾਨੂੰ ਦੱਸਦੇ ਹੋਣਗੇ ਵੀ ਔਲਿਆਂ ਨੂੰ ਜੀ ਤੇਲ 'ਚ ਤਲ ਲਓ, ਇੱਦਾਂ ਕਰ ਲਓ ਤੇ ਇੱਦਾਂ ਅਚਾਰ ਬਣਾ ਲਓ। ਉਹ ਅਚਾਰ ਆ ਜੀ ਇੱਕ ਦੋ ਦਿਨ ਚੱਲਦਾ ਹੈਗਾ, ਜਿਵੇਂ ਮਿਰਚਾਂ ਤਲੀਆਂ ਹੁੰਦੀਆਂ। ਤੇ ਇਹ ਅਚਾਰ ਆ ਜਿਹੜਾ ਇਹ ਸਾਲੋਂ ਸਾਲ ਚੱਲੇਗਾ, ਇਹਨੂੰ ਕਦੇ ਵੀ ਉੱਲੀ ਨਹੀਂ ਲੱਗਦੀ, ਕਦੇ ਵੀ ਇਹ ਖਰਾਬ ਨਹੀਂ ਹੁੰਦਾ, ਜਿੰਨਾ ਟਾਈਮ ਮਰਜ਼ੀ ਪਿਆ ਰਵੇ। ਇਹਦੇ ਥੋੜ੍ਹੇ ਜਿਹੇ ਮਸਾਲੇ ਆਪਾਂ ਜਿਹੜੇ ਲਵਾਂਗੇ, ਜਿਵੇਂ ਘਰੇਲੂ ਮਸਾਲੇ ਹੀ ਹੈਗੇ, ਇਹਦੇ ਵਿੱਚ ਪੀਲੀ ਸਰ੍ਹੋਂ ਆ, ਜਿਵੇਂ ਜੀਰਾ, ਕਲੌਂਜੀ, ਸਾਰਾ ਕੁਛ ਉੱਪਰ ਲਿਖਿਆ ਹੈਗਾ, ਸੌਂਫ ਆਪਾਂ ਲੈਣੀ ਆ ਤੇ ਮੇਥੀ ਦਾਣਾ ਲੈਣਾ ਹੈਗਾ। ਇਹਦੇ ਵਿੱਚ ਦੋ ਤੁਸੀਂ ਲਾਲ ਮਿਰਚਾਂ ਵੀ ਲੈ ਸਕਦੇ ਹੋ, ਕਲੌਂਜੀ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ। ਤੇ ਇਹਨੂੰ ਨਾ ਹਲਕਾ ਜਿਹਾ ਜਿਵੇਂ ਭੁੰਨ ਲੈਣਾ, ਜਿਵੇਂ ਆਪਾਂ ਜੀਰਾ ਭੁੰਨਦੇ ਹੁੰਦੇ ਹਾਂ, ਓਨਾ ਕੁ ਬਸ ਹਲਕਾ ਜਿਹਾ ਭੁੰਨਣਾ, ਜ਼ਿਆਦਾ ਨਹੀਂ ਇਹਨੂੰ ਭੁੰਨਣਾ ਹੈਗਾ। ਤੇ ਇਹਨੂੰ ਤਵੇ 'ਤੇ ਰੱਖ ਕੇ ਭੁੰਨਣਾ ਇਸ ਤਰ੍ਹਾਂ। ਕਲੌਂਜੀ ਹੈ ਜਿਹੜੀ ਉਹ ਕੱਚੀ ਵੀ ਪਾ ਸਕਦੇ ਹੁੰਦੇ ਆ, ਕਲੌਂਜੀ ਦਾ ਕੁਛ ਨਹੀਂ ਹੁੰਦਾ ਵੀ ਜੇ ਤੁਸੀਂ ਕਲੌਂਜੀ ਨੂੰ ਨਹੀਂ ਭੁੰਨਣਾ ਚਾਹੁੰਦੇ। ਸਰ੍ਹੋਂ ਪੀਲੀ ਦੀ ਜਗ੍ਹਾ ਤੁਸੀਂ ਦੂਜੀ ਸਰ੍ਹੋਂ ਵੀ ਆਪਣੀ ਆਮ ਜਿਹੜੀ ਹੁੰਦੀ ਆ ਉਹ ਵੀ ਸਰ੍ਹੋਂ ਤੁਸੀਂ ਲੈ ਸਕਦੇ ਹੈਗੇ ਆ। ਇਹ ਸਾਰੇ ਮਸਾਲੇ ਲੈ ਕੇ ਇਹਨਾਂ ਨੂੰ ਤੁਸੀਂ ਹਲਕਾ ਜਿਹਾ ਤਵੇ ਦੇ ਉੱਪਰ ਭੁੰਨ ਲਓ, ਬੇਸ਼ੱਕ ਤੁਸੀਂ ਕੜਾਹੀ ਦੇ ਵਿੱਚ ਇੱਦਾਂ ਹਲਕਾ ਜਿਹਾ ਤੁਸੀਂ ਭੁੰਨ ਲੈਣਾ। ਤੇ ਬਾਅਦ ਵਿੱਚ ਇਹਨੂੰ ਆਪਾਂ ਦਰਦਰਾ ਜਿਹੜਾ ਉਹ ਮਿਕਸੀ ਦੇ ਵਿੱਚ ਪੀਸ ਲੈਣਾ। ਬੇਸ਼ੱਕ ਤੁਸੀਂ ਕੂੰਡੇ ਦੇ ਵਿੱਚ ਜਾਂ ਕਾਸੇ ਦੇ ਵਿੱਚ ਵੀ ਮਾੜਾ ਮੋਟਾ ਕੁੱਟ ਲਓ, ਜੇ ਵੈਸੇ ਕੁੱਟ ਸਕਦੇ, ਜੇ ਦਰਦਰਾ ਤੁਸੀਂ ਪੀਸਣਾ ਪੀਸ ਲਓ। ਹੁਣ ਜਿਹੜੇ ਔਲੇ ਆ ਜੀ, ਇਹਨਾਂ ਨੂੰ ਆਪਾਂ 80% ਤੱਕ ਪਕਾਉਣਾ ਹੁੰਦਾ। ਤੁਸੀਂ ਦੇਖ ਲੈਣਾ ਵੀ ਜਦੋਂ ਇਹ ਤਰੇੜਾਂ ਜਿਹੀਆਂ ਛੱਡ ਜਾਣ ਤਾਂ ਉਦੋਂ ਆਪਾਂ ਜਿਹੜੇ ਔਲੇ ਆ ਉਹ ਪਾਣੀ ਦੇ ਵਿੱਚੋਂ ਜਿਹੜੇ ਕੱਢ ਲੈਣੇ ਆ। ਇਸ ਤਰ੍ਹਾਂ ਪਤਾ ਚੱਲ ਜਾਂਦਾ ਹੁੰਦਾ, ਤਰੇੜ ਜਿਹੀ ਆ ਜਾਂਦੀ ਆ, ਤਾਂ ਉਦੋਂ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਦੇਣਾ, ਗੈਸ ਨੂੰ ਆਪਾਂ ਜਿਹੜਾ ਬੰਦ ਕਰ ਦੇਣਾ। ਇਹ ਉਬਾਲ ਕੇ ਆਪਾਂ ਅਚਾਰ ਪਾ ਰਹੇ ਹਾਂ, ਨਾ ਕਿ ਤਲ ਕੇ। ਜ਼ਿਆਦਾਤਰ ਲੋਕ ਆ ਜਿਹੜਾ ਤਲ ਕੇ ਅਚਾਰ ਪਾਉਂਦੇ ਆ ਤੇ ਬਸ ਉਹ ਇੱਕ ਦੋ ਦਿਨ ਹੀ ਖਾਣ ਵਾਲਾ ਹੁੰਦਾ, ਜੇ ਹਫ਼ਤਾ ਰਹਿ ਜੇ ਤਾਂ ਉਹ ਉੱਲੀ ਲੱਗ ਜਾਂਦੀ ਹੈ, ਖਰਾਬ ਹੋ ਜਾਂਦਾ। ਪਰ ਇਸ ਤਰੀਕੇ ਕਦੇ ਵੀ ਜਿਹੜਾ ਅਚਾਰ ਆ ਉਹ ਖਰਾਬ ਨਹੀਂ ਹੋਏਗਾ। ਹੁਣ ਇਹ ਜਿਹੜੇ 80% ਪੱਕਣ ਤੋਂ ਬਾਅਦ ਆਪਾਂ ਔਲੇ ਆ ਜਿਹੜੇ ਉਹ ਬਾਹਰ ਕੱਢ ਰਹੇ ਆ। ਹੁਣ ਇਹਨਾਂ ਨੂੰ ਲਗਵਾਉਣੀ ਹੈ ਜੀ ਇੱਕ ਚੰਗੀ ਤਰ੍ਹਾਂ ਧੁੱਪ। ਬਿਲਕੁਲ ਤੁਸੀਂ ਧੁੱਪੇ ਆ ਜਿਹੜਾ ਪਾ ਦਿਓ, ਜਦੋਂ ਤੁਹਾਨੂੰ ਲੱਗੇ ਵੀ ਜਮਾਂ ਇਹ ਸੁੱਕ ਗਏ। ਜੇ ਤੁਸੀਂ ਪੱਖੇ ਥੱਲੇ ਸੁਕਾ ਰਹੇ ਆ ਤਾਂ ਇਹਨੂੰ ਹੋਰ ਜ਼ਿਆਦਾ ਟਾਈਮ ਸੁਕਾਉਣਾ। ਤੇ ਦੂਜੇ ਪਾਸੇ ਜਿਹੜਾ ਮਸਾਲਾ ਉਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਲਿਆ ਤੇ ਉਹਨੂੰ ਆਪਾਂ ਜਿਹੜਾ ਦਰਦਰਾ ਉਹ ਪੀਸ ਲਾਂਗੇ। ਇਹ ਮਸਾਲੇ ਤੁਸੀਂ ਘਰੇ ਬਸ ਅੱਧਾ ਅੱਧਾ ਚਮਚਾ ਜਿਹੜੀਆਂ ਸਾਰੀਆਂ ਚੀਜ਼ਾਂ ਲੈ ਸਕਦੇ ਆ। ਜੇ ਤੁਹਾਡਾ ਅਚਾਰ ਕਿੱਲੋ ਆ ਤਾਂ ਤੁਸੀਂ ਇੱਕ ਇੱਕ ਚਮਚਾ ਪੂਰਾ ਭਰ ਕੇ ਜਿਹੜਾ ਇਹ ਸੌਂਫ ਵਗੈਰਾ, ਜਿਹੜਾ ਸਰ੍ਹੋਂ ਮੈਂ ਤੁਹਾਨੂੰ ਦੱਸੀਆਂ ਸਾਰੀਆਂ ਚੀਜ਼ਾਂ, ਇਹ ਤੁਸੀਂ ਲੈ ਸਕਦੇ ਆ। ਇਹ ਅੱਧਾ ਕਿੱਲੋ ਹੀ ਔਲੇ ਮੈਨੂੰ ਮਿਲੇ ਕਿਉਂਕਿ ਔਲਿਆਂ ਦਾ ਹਜੇ ਮੌਸਮ ਆ ਹੀ ਰਿਹਾ ਹੈਗਾ ਤੇ ਫਿਰ ਹੌਲੀ ਹੌਲੀ ਜਿਹੜੇ ਔਲੇ ਆ ਉਹ ਜ਼ਿਆਦਾ ਮਾਰਕੀਟ ਦੇ ਵਿੱਚ ਜਿਹੜੇ ਆ ਜਾਣਗੇ। ਇਸ ਤੋਂ ਬਾਅਦ ਕੀ ਕਰਨਾ ਹੈਗਾ, ਜਿਹੜਾ ਆਪਾਂ ਮਸਾਲਾ ਦਰਦਰਾ ਪੀਸ ਲਿਆ ਦੂਜੇ ਪਾਸੇ ਬਸ ਅੱਧੀ ਕੁ ਕੜਛੀ ਨਾ, ਜਿਵੇਂ 2 ਚਮਚੇ ਸਰ੍ਹੋਂ ਦਾ ਤੇਲ ਲੈਣਾ ਤੇ ਦੂਜੇ ਪਾਸੇ ਜਿਹੜੇ ਔਲੇ ਆ, ਇਹਨਾਂ ਨੂੰ ਧੁੱਪੇ ਆਪਾਂ ਸੁਕਾ ਲਿਆ ਤਾਂ ਕਿ ਗਿੱਲੇ ਨਾ ਰਹਿਣ। ਜੇ ਗਿੱਲ ਰਹਿੰਦੀ ਹੈ ਤਾਂ ਉਹੀ ਉੱਲੀ ਦਾ ਕਾਰਨ ਹੁੰਦੀ ਆ। ਦੂਜਾ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਕੱਢ ਦੇਣੀਆਂ। ਗਿੜਕਾਂ ਕੱਢਣ ਦਾ ਇਹ ਫਾਇਦਾ ਹੁੰਦਾ, ਇੱਕ ਤਾਂ ਗਿੜਕ ਤੋਂ ਹੀ ਉੱਲੀ ਲੱਗਦੀ ਹੈ, ਉੱਲੀ ਨਹੀਂ ਲੱਗੇਗੀ। ਦੂਜਾ ਜਿਵੇਂ ਹੁਣ ਰੋਟੀ 'ਤੇ ਰੱਖਿਆ ਔਲਾ ਭੱਜ ਜਾਂਦਾ ਹੁੰਦਾ ਨਾ, ਥੱਲੇ ਡਿੱਗ ਪੈਂਦਾ ਹੁੰਦਾ, ਤਾਂ ਉਹ ਜਿਹੜੀ ਚੀਜ਼ ਆ ਉਹ ਵੀ ਖਤਮ ਹੋ ਜਾਂਦੀ ਆ। ਤਾਂ ਜਿੰਨੇ ਸਾਰੇ ਔਲੇ ਸੀਗੇ, ਸਾਰਿਆਂ ਦੀਆਂ ਆਪਾਂ ਗਿੜਕਾਂ ਜਿਹੜੀਆਂ ਉਹ ਬਾਹਰ ਕਰ ਦੇਣੀਆਂ, ਕਿਉਂਕਿ ਜਦੋਂ ਫਿਰ ਬਾਅਦ 'ਚ ਵੀ ਆਪਾਂ ਅਚਾਰ ਖਾਣਾ ਹੁੰਦਾ, ਗਿੜਕ ਉਦੋਂ ਵੀ ਕੱਢਣੀ ਪੈਂਦੀ ਹੈਗੀ ਆ। ਤੇ ਬੱਚੇ ਵਗੈਰਾ ਕਈ ਵਾਰੀ ਜੇ ਟਿਫਨ 'ਚ ਦਿੰਦੇ ਆ, ਫਿਰ ਬਾਅਦ 'ਚੋਂ ਦਿੱਕਤ ਆਉਂਦੀ ਆ ਹੈ ਨਾ, ਵੀ ਉਦੋਂ ਕੱਢ ਕੇ ਪਾਉਣਾ ਪੈਂਦਾ। ਤਾਂ ਇਹ ਵਧੀਆ ਤਰੀਕਾ ਵੀ ਤੁਸੀਂ ਹੁਣੇ ਹੀ ਜਿਹੜੀਆਂ ਗਿੜਕਾਂ ਉਹ ਬਾਹਰ ਕੱਢ ਕੇ ਸਾਰੇ ਔਲੇ ਆ ਜਿਹੜੇ ਉਹ ਅਲੱਗ ਕਰ ਲਓ। ਇਹ ਖਾਣਾ ਵੀ ਸੌਖਾ ਹੁੰਦਾ ਤਾਂ ਕਿ ਔਲਾ ਜਿਹੜਾ ਉਹ ਭੱਜਦਾ ਨਹੀਂ, ਜਿਵੇਂ ਇੱਕ ਕਹਾਵਤ ਹੈਗੀ ਆ ਵੀ ਔਲਾ ਕਿੱਧਰ ਚਲਾ ਗਿਆ ਹੈ ਨਾ ਰੋਟੀ ਤੋਂ, ਉਹ ਵਾਲੀ। ਦੂਜੇ ਪਾਸੇ ਜਿਹੜਾ ਮਸਾਲਾ ਹੈਗਾ, ਤੇਲ ਜਦੋਂ ਚੰਗੀ ਤਰ੍ਹਾਂ ਆਪਣਾ ਗਰਮ ਹੋ ਜੇ ਤਾਂ ਮਸਾਲੇ ਨੂੰ ਜਿਹੜਾ ਤੇਲ ਦੇ ਵਿੱਚ ਪਾਉਣਾ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਇਹਦੇ ਵਿੱਚ ਸਵਾਦ ਅਨੁਸਾਰ ਜਿਹੜਾ ਨਮਕ ਮਿਰਚ ਪੈਂਦਾ, ਮੈਂ ਹਰੀਆਂ ਮਿਰਚਾਂ ਦੋ ਤਿੰਨ ਪਾਤੀਆਂ, ਇਹਦੇ ਨਾਲ ਥੋੜ੍ਹਾ ਟੇਸਟ ਹੋਰ ਵੀ ਵਧੀਆ ਬਣਦਾ। ਇਹ ਤੁਸੀਂ ਹੈਗੀਆਂ ਤਾਂ ਪਾ ਵੀ ਸਕਦੇ, ਨਹੀਂ ਸਕਿੱਪ ਕਰ ਦਿਓ, ਲਾਲ ਮਿਰਚਾਂ ਪਾ ਸਕਦੇ ਆ। ਦੂਜਾ ਇਹ ਅੱਧਾ ਅੱਧਾ ਚਮਚਾ ਜਿਵੇਂ ਨਮਕ ਮਿਰਚ, ਅੱਧਾ ਕਿਲੋ ਹੀ ਹੈਗੇ ਆ, ਉਹ ਆਪਾਂ ਨਮਕ ਮਿਰਚ ਤੇ ਹਲਦੀ ਆ ਪਾਉਣੀ ਆ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲਾ ਜਿਹੜਾ ਉਹ ਨਹੀਂ ਪਾਉਣਾ ਹੈਗਾ। ਇਹ ਮਸਾਲਾ ਮਤਲਬ ਬਾਜ਼ਾਰ 'ਚੋਂ ਵੀ ਮਿਲ ਸਕਦਾ ਤੇ ਇਹਨੂੰ ਆਪਾਂ ਘਰੇ ਵੀ ਬਣਾ ਸਕਦੇ ਹੁੰਦੇ ਆ। ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦੀ ਹਾਂ, ਬਸ ਇਹੀ ਹੁੰਦੀਆਂ। ਇਹ ਤੁਸੀਂ ਇੱਦਾਂ ਮਸਾਲਾ ਘਰੇ ਆਪਾਂ ਬਣਾ ਸਕਦੇ ਹਾਂ। ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਕੇ ਜਦੋਂ ਇਹ ਗਰਮ ਹੀ ਹੋਵੇ ਬਸ, ਤੇ ਉਦੋਂ ਹੀ ਜਿਹੜੇ ਆਪਾਂ ਔਲੇ ਆ ਗਿੜਕਾਂ ਕੱਢ ਕੇ ਰੱਖਿਆ, ਉਹ ਇਹਦੇ ਵਿੱਚ ਪਾ ਦੇਣੇ ਆ। ਇਹ ਜਿਹੜਾ ਅਚਾਰ ਆ ਨਾਲ ਦੀ ਨਾਲ ਹੀ ਖਾਣ ਦੇ ਲਈ ਤਿਆਰ ਹੋ ਜਾਂਦਾ। ਇੱਕ ਦੋ ਦਿਨ ਤੁਸੀਂ ਰੱਖੋਗੇ ਤਾਂ ਹੋਰ ਆ ਜਿਹੜਾ ਥੋੜ੍ਹਾ ਸੌਫਟ ਜਿਹਾ ਹੋ ਜਾਏਗਾ, ਪਰ ਇਹ ਕਰੰਚੀ ਜਿਹਾ ਤੇ ਬਹੁਤ ਹੀ ਯਮੀ ਯਮੀ ਟੇਸਟ ਵਾਲਾ ਤਾਂ ਨਾਲ ਦੀ ਨਾਲ ਹੀ ਬਣ ਜਾਂਦਾ। ਬੇਸ਼ੱਕ ਤੁਸੀਂ ਇਹਨੂੰ ਹੁਣੇ ਤੋਂ ਖਾਣਾ ਜਿਹੜਾ ਸ਼ੁਰੂ ਕਰ ਦਿਓ ਤੇ ਬੇਸ਼ੱਕ ਇਹ ਇੱਕ ਸਾਲ ਪਿਆ ਰਵੇ, ਇਹ ਖਰਾਬ ਨਹੀਂ ਹੁੰਦਾ ਇਹ, ਕਿਉਂਕਿ ਇਹਦੇ ਵਿੱਚ ਕੋਈ ਖਰਾਬ ਹੋਣ ਵਾਲੀ ਆਪਾਂ ਨਮੀ ਨਹੀਂ ਇਹਦੇ ਵਿੱਚ ਛੱਡੀ ਤੇ ਨਾ ਇਹਨੂੰ ਆਪਾਂ ਤਲਿਆ ਹੈਗਾ ਵੀ ਇਹ ਤੇਲ 'ਚ ਤਲਿਆ ਤੇ ਖਰਾਬ ਹੋ ਜੇ। ਤੇ ਇਹ ਬਹੁਤ ਹੀ ਗੁਣਕਾਰੀ ਆ, ਕਿਉਂਕਿ ਇਹਦੇ ਵਿੱਚ ਤੇਲ ਦੀ ਵਰਤੋਂ ਬਹੁਤ ਘੱਟ ਹੁੰਦੀ ਆ। ਇਹਨੂੰ ਸਟੋਰ ਕਰਕੇ ਕਿਸੇ ਭਾਂਡੇ ਦੇ ਵਿੱਚ ਆਪਾਂ ਰੱਖ ਸਕਦੇ ਹਾਂ, ਜਿੰਨਾ ਟਾਈਮ ਮਰਜ਼ੀ ਤੁਸੀਂ ਰੱਖ ਲਓ, ਖਾ ਲਓ। ਤੇ ਦੇਖੋ ਇਹਦੀ ਲੁੱਕ ਆ ਜਿਹੜੀ ਉਹ ਪੂਰੀ ਯਮੀ ਯਮੀ ਹੈਗੀ ਆ। ਤੇ ਹੁਣ ਇੱਧਰ ਆਪਾਂ ਲੈ ਆਏ ਹਾਂ ਜੀ ਇੱਕ ਬਰਤਨ, ਕੱਚ ਦਾ ਆਪਾਂ ਬਰਤਨ ਲਿਆ ਹੈਗਾ, ਕੰਟੇਨਰ। ਇਹਦੇ ਵਿੱਚ ਜਿਹੜਾ ਇਹ ਆਪਾਂ ਅਚਾਰ ਆ ਇਹਨੂੰ ਕੱਢ ਲਾਂਗੇ। ਲੁੱਕ ਇਹਦੀ ਬਹੁਤ ਸੋਹਣੀ ਹੈ ਤੇ ਟੇਸਟ ਆ ਜਿਹੜਾ ਬਹੁਤ ਸੋਹਣਾ, ਇਹਨੂੰ ਰੁੱਖਾ ਵੀ ਖਾ ਸਕਦੇ ਹਾਂ। ਪੇਟ ਲਈ, ਵਾਲਾਂ ਲਈ, ਸਕਿਨ ਲਈ, ਨਿਗਾਹ ਲਈ, ਹਰ ਕਿਸੇ ਚੀਜ਼ ਲਈ ਜਿਹੜਾ ਔਲਾ ਉਹ ਗੁਣਕਾਰੀ ਆ। ਸੱਚੀ ਜਿਵੇਂ ਸਿਆਣੇ ਕਹਿੰਦੇ ਹੈਗੇ ਆ ਵੀ ਔਲਾ ਖਾਣਾ ਬਹੁਤ ਜ਼ਰੂਰੀ ਆ, ਤਾਂ ਇਹ ਅਚਾਰ ਆ ਤੁਸੀਂ ਡੇਲੀ ਇੱਕ ਦਵਾਈ ਬਣ ਗਈ ਤੇ ਇਹ ਤੁਸੀਂ ਰੋਜ਼ਾਨਾ ਇਹਨੂੰ ਖਾ ਸਕਦੇ ਹੈਗੇ। ਬਹੁਤ ਇਹ ਟੇਸਟੀ ਵੀ ਬਣੇਗਾ, ਯਮੀ ਯਮੀ ਬਣੇਗਾ। ਤੇ ਇੱਕ ਹੋਰ ਮੇਨ ਗੱਲ ਆ ਵੀ ਇਹਦੇ ਵਿੱਚ ਸਿਰਕਾ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ। ਅਸੀਂ ਵੀ ਸਿਰਕਾ ਨਹੀਂ ਪਾਇਆ। ਇਸ ਤਰੀਕੇ ਤੁਸੀਂ ਬਣਾਉਣੇ ਆ ਤਾਂ ਸਿਰਕਾ ਪਾਉਣ ਦੀ ਵੀ ਲੋੜ ਨਹੀਂ ਤੇ ਉੱਲੀ ਹੈ ਜਿਹੜੀ ਉਹ ਵੀ ਬਿਲਕੁਲ ਨਹੀਂ ਲੱਗੇਗੀ। ਤੁਸੀਂ ਵੀ ਇਸ ਤਰੀਕੇ ਜਿਹੜਾ ਬਣਾ ਸਕਦੇ ਹੋ। ਮੈਂ Veerpal Kaur Sekhon Jaito. ਪੇਜ ਨੂੰ ਫੋਲੋ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਰੇ ਅਚਾਰਾਂ ਦੀਆਂ ਵੀਡੀਓ ਦੇਖ ਲਿਓ।